ਜਿਤ ਸਤਿਗੁਰ ਕਾ ਮਨ ਮੰਨਿਆ, ਜਾਂ ਸਤਿਗੁਰ ਕਾ ਮਨ ਮੰਨਿਆ, ਮਨ ਮੰਨਿਆ, ਜਾਂ ਸਤਿਗੁਰ ਕਾ ਮਨ ਮੰਨਿਆ, ਤਾਂ ਪਾਪ ਕਸਮ ਮਨ ਬੰਨੇ, ਤਾਂ ਪਾਪ ਕਸਮ ਮਨ ਬੰਨੇ। ਗੁਣ ਤੇਰੇ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ, ਤੇਰੀ ਉਪਮਾ।
ਰਾਗ ਸਤ ਕਿਰਨ ਉਦਰ ਸਾਗਰ ਕੋ, ਰੰਗ ਸਤ ਕਿਰਨ ਉਦਰ ਸਾਗਰ ਕੋ, ਰੰਗ ਤਰੰਗ ਅੰਤ ਕੋ ਪਾਵੈ, ਰੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਧਿਆਨ ਗਿਆਨ ਸਤਿਗੁਰ ਕੇ।
ਸਵਾਗਤ ਹੈ ਦੋਸਤੋ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਅੱਜ ਪੁੰਨਿਆ ਦਾ ਸ਼ੁਭ ਦਿਹਾੜਾ ਹੈ ਔਰ ਅਸੀਂ ਪਹੁੰਚੇ ਹਾਂ ਸ਼੍ਰੀ ਗੋਇੰਦਵਾਲ ਸਾਹਿਬ, ਜਿੱਥੇ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੋਤੀ ਜੋਤ ਦਿਵਸ ਦੇ ਉੱਤੇ ਸਾਢੇ ਚਾਰ ਸੌ ਸਾਲਾ ਸੰਗਤਾਂ ਬੜੇ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਜਿਨ੍ਹਾਂ ਨੇ ਇਸ ਪਾਵਨ ਦਿਵਸ ਦੀਆਂ, ਇਸ ਮੇਲੇ ਦੀਆਂ ਪੂਰੀ ਵੀਡੀਓ ਵੇਖਣੀ ਆ, ਉਹ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਇਸ ਜੋਤੀ ਜੋਤ ਦਿਵਸ ਦੀਆਂ ਵੱਖ-ਵੱਖ ਝਲਕੀਆਂ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਸੋ ਆਓ ਮੇਰੇ ਨਾਲ ਜੀ, ਚੱਲਦੇ ਹਾਂ ਮੇਲੇ ਵੱਲ ਨੂੰ। ਇਹ ਹੈ ਜੀ ਮੇਨ ਚੌਂਕ ਸ਼੍ਰੀ ਗੋਇੰਦਵਾਲ ਸਾਹਿਬ। ਇਸ ਸਾਈਡ ਤਰਨ ਤਾਰਨ ਸਾਹਿਬ ਤੋਂ ਜਿਹੜਾ ਰੋਡ ਆਉਂਦਾ ਹੈ ਔਰ ਇਹ ਰੋਡ ਹੈ ਜਿਹੜਾ ਇਹ ਕਪੂਰਥਲਾ ਜਲੰਧਰ ਵਾਲੀ ਸਾਈਡ ਤੋਂ। ਔਰ ਇਸ ਚੌਂਕ ਦੇ ਵਿੱਚ ਸਾਹਮਣੇ ਗੁਰਦੁਆਰਾ ਮਾਈ ਵਾੜਾ ਸਾਹਿਬ ਚੌਂਕ ਜੋ ਗੁਰਦੁਆਰਾ ਹੈ ਔਰ ਸੰਗਤਾਂ ਆ ਰਹੀਆਂ ਨੇ ਔਰ ਸਾਹਮਣੇ ਸ਼੍ਰੀ ਗੋਇੰਦਵਾਲ ਸਾਹਿਬ ਜੀ ਐਂਟਰ ਹੈ। ਆਜੋ, ਆਓ ਚੱਲਦੇ ਹਾਂ। ਇੱਧਰ ਮੁਲਾਜ਼ਮ ਵੀਰ ਸਾਡੇ ਲੱਗੇ ਹੋਏ ਨੇ ਜੋ ਕਿ ਸੇਵਾ ਕਰ ਰਹੇ ਨੇ। ਸੋ ਪੁਲਿਸ ਵਾਲੇ ਵੀਰ ਵੀ ਇੱਧਰ ਸੇਵਾ ਕਰ ਰਹੇ ਨੇ। ਸੋ ਇੱਥੇ ਹੀ ਜਿਹੜਾ ਪ੍ਰਬੰਧ ਹੈ, ਉੱਤੇ ਮੋਟਰਸਾਈਕਲ ਵਗੈਰਾ ਅੰਦਰ ਨਹੀਂ ਲਾਉਣ ਦਿੱਤੇ ਜਾਂਦੇ। ਸੋ ਇਹਨਾਂ ਦੀ ਪਾਰਕਿੰਗ ਆ ਉਹ ਜਿਹੜੀ ਬਾਹਰ ਹੀ ਬਣੀ ਹੋਈ ਆ। ਸੋ ਇੱਥੋਂ ਹੀ ਆਪਾਂ ਨੂੰ ਵਾਪਸ ਆ ਜਿਹੜਾ ਜਾਣਾ ਪੈਂਦਾ ਵਾ। ਇੱਧਰ ਸਾਰੀ ਪੁਲਿਸ ਪਾਰਟੀ ਟੀਮ ਆ ਜਿਹੜੀ ਉਹ ਲੱਗੀ ਹੋਈ ਆ। ਸੋ ਚੱਲਦੇ ਹਾਂ ਅੱਗੇ ਨੂੰ ਤੇ ਕਰਾਉਂਦੇ ਹਾਂ ਤੁਹਾਨੂੰ ਅੱਗੇ ਵੀ ਸੰਗਤਾਂ ਦੇ ਦਰਸ਼ਨ।
ਸੋ ਇਹ ਮੇਨ ਗੇਟ ਹੈ ਜੋ ਗੋਇੰਦਵਾਲ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ ਰਸਤੇ ਦੇ ਅੰਦਰ ਜਾਣ ਵਾਸਤੇ ਗੁਰਦੁਆਰਾ ਸਾਹਿਬ ਨੂੰ। ਔਰ ਸੰਗਤਾਂ ਵੇਖੋ, ਸਾਰੀਆਂ ਹੀ ਖੁਸ਼ੀ ਦੇ ਨਾਲ ਜਾ ਰਹੀਆਂ ਨੇ। ਸੋ ਚੱਲਦੇ ਹਾਂ ਅੱਗੇ ਵੱਲ ਨੂੰ। ਗੇਟ ਦੇ ਅੰਦਰ ਹੁੰਦਿਆਂ ਹੀ ਆ ਸਾਹਮਣੇ ਇੱਕ ਮੈਡੀਕਲ ਆਇਆ ਹੈ, ਜਿਸ ਵਿੱਚ ਉਹ ਦਵਾਈਆਂ ਆਦਿ ਫ੍ਰੀ ਮਿਲਦੀਆਂ ਹਨ। ਇਹ ਸਾਡੇ ਉੱਘੇ ਸਮਾਜ ਸੇਵੀ ਡਾਕਟਰ ਐਸ ਪੀ ਸਿੰਘ ਓਬਰਾਏ ਹੋਣਾ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ, ਜੋ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਆ, ਉਹਨਾਂ ਵੱਲੋਂ ਇਹ ਫ੍ਰੀ ਮੈਡੀਕਲ ਕੈਂਪ ਹੈ ਜਿਹੜਾ ਉਹ ਲਗਾਇਆ ਗਿਆ ਹੈ। ਸੋ ਚੱਲਦੇ ਹਾਂ ਅੱਗੇ ਵੱਲ ਨੂੰ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਹੀ ਕੋਲ, ਔਰ ਗੁਰਦੁਆਰਾ ਸਾਹਿਬ ਜੀ ਦੇ ਬਾਹਰ ਬਿਲਕੁਲ ਨਿਹੰਗ ਸਿੰਘ ਊੜੇ ਐੜੇ ਦਾ, ਜਿਹੜਾ ਕਿ ਅੱਜ ਕੱਲ੍ਹ ਲੋਕ ਭੁੱਲਦੇ ਜਾ ਰਹੇ ਨੇ, ਉਸ ਦਾ ਇੱਕ ਕਹਿਤਾ ਹੀ ਕਹਿ ਸਕਦੇ ਹਾਂ ਊੜੇ ਐੜੇ ਦਾ, ਜੋ ਸਾਰਿਆਂ ਨੂੰ ਵੰਡ ਰਹੇ ਨੇ ਤਾਂ ਜੋ ਸਾਰੇ ਹੀ ਊੜੇ ਐੜੇ ਦੇ ਨਾਲ ਜੁੜੇ ਰਹਿਣ। ਸੋ ਆਓ ਚੱਲਦੇ ਹਾਂ ਆਪਾਂ ਅੱਗੇ ਗੁਰਦੁਆਰਾ ਸਾਹਿਬ ਵੱਲ ਨੂੰ।
ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਸੋ ਜਿਨ੍ਹਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ ਜੀ, ਤਾਂ ਜੋ ਤੁਹਾਨੂੰ ਹੋਰ ਗੁਰਧਾਮਾਂ ਦੇ ਅਤੇ ਵੱਖ-ਵੱਖ ਟੂਰਿਸਟ ਪਲੇਸਾਂ ਦੇ ਵੀ ਦਰਸ਼ਨ ਹੁੰਦੇ ਰਹਿਣ ਜੀ। ਸੋ ਆਓ ਕਰਦੇ ਹਾਂ ਦਰਸ਼ਨ ਗੁਰਦੁਆਰਾ bolisabh goindwal ਸਾਹਿਬ। ਵੇਖੋ ਸੰਗਤਾਂ ਕਿੰਨੇ ਉਤਸ਼ਾਹ ਦੇ ਨਾਲ ਇਸ ਜੋਤੀ ਜੋਤ ਪੁਰਬ ਦੇ ਉੱਤੇ, ਜੋ ਕਿ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੋਤੀ ਜੋਤ ਸਰੂਪ ਦੇ ਉੱਪਰ ਪਹੁੰਚੀ ਹੈ। ਔਰ ਇਸ ਖੱਬੀ ਸਾਈਡ ਤੁਸੀਂ ਟੈਂਟ ਦੇ ਅੰਦਰ ਵੇਖ ਸਕਦੇ ਹੋ, ਇੱਧਰ ਦਸਤਾਰਾਂ ਦਾ ਲੰਗਰ ਲੱਗਾ ਹੋਇਆ ਹੈ, ਜੋ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵੀਰ ਇੱਥੇ ਦਸਤਾਰਾਂ ਸਜਾ ਰਹੇ ਨੇ ਔਰ ਸੰਗਤਾਂ ਦਾ ਇੱਥੇ ਕਾਫੀ ਜ਼ੋਰ ਹੈ। ਔਰ ਵੇਖੋ ਇੱਧਰ ਵੱਖ-ਵੱਖ ਤਰੀਕੇ ਦੇ ਨਾਲ ਵੀਰਾਂ ਦੇ ਸਿਰਾਂ ਤੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਤਾਂ ਜੋ ਸਿੱਖੀ ਸਰਦਾਰੀ ਨੂੰ ਕਾਇਮ ਰੱਖਿਆ ਜਾਵੇ। ਇਹਨਾਂ ਦਾ ਜਿਹੜਾ ਇਹ ਉਪਰਾਲਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਵੇਖੋ ਜੀ, ਬਹੁਤ ਹੀ ਵਧੀਆ ਇਹ ਜਿਹੜਾ ਉਪਰਾਲਾ ਹੈ। ਵੇਖੋ ਕਿਸ ਤਰ੍ਹਾਂ ਜਿਹੜੇ ਪੱਗਾਂ ਦੇ ਪੇਚ ਨੇ, ਉਹ ਚੁਣ ਚੁਣ ਕੇ ਲਾਏ ਜਾ ਰਹੇ ਨੇ। ਔਰ ਆਓ ਤੁਹਾਨੂੰ ਹੁਣ ਕਰਾਉਂਦੇ ਹਾਂ ਗੁਰੂ ਘਰ ਦੇ ਅੰਦਰੋਂ ਵੀ ਦਰਸ਼ਨ, ਗੁਰਦੁਆਰਾ bolisabh ਸ਼੍ਰੀ ਗੋਇੰਦਵਾਲ ਸਾਹਿਬ ਜੀ ਤੋਂ ਅੱਗੇ ਜਾ ਕੇ ਕਰਦੇ ਹਾਂ ਦਰਸ਼ਨ ਜੀ। ਆਪ ਜੀ ਵੀ ਕਰੋ। ਕਿੱਥੋਂ ਕਿੱਥੋਂ ਇਸ ਵੀਡੀਓ ਨੂੰ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਆਪ ਜੀ ਨੇ ਕਿੱਥੋਂ ਕਿੱਥੋਂ ਦਰਸ਼ਨ ਕੀਤੇ ਹੋਏ ਨੇ ਸ਼੍ਰੀ ਗੋਇੰਦਵਾਲ ਸਾਹਿਬ ਜੀ ਦੇ। ਜਿਹੜੇ ਨਹੀਂ ਆ ਸਕੇ ਜਾਂ ਕਿਸੇ ਕਾਰਨਾਂ ਦੇ ਕਰਕੇ ਨਹੀਂ ਆ ਸਕੇ, ਵੇਖੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇੱਥੇ ਨਜ਼ਰ ਆ ਰਿਹਾ ਜੇ। ਸੋ ਕਰੋ ਜੀ ਦਰਸ਼ਨ।
ਆ ਜਾਓ, ਆ ਜਾਓ, ਇੱਧਰ ਆਓ। ਲੈ ਲਾ ਜੀ। ਆ ਜਾ, ਪਿੱਛੇ ਹੀ ਆ ਜਾ।
ਜਾ ਕੇ ਰੱਖਣੀ ਨਹੀਂ, ਤੀਜੇ ਪਾਤਸ਼ਾਹ ਨੇ ਪੁੱਛਿਆ ਨਹੀਂ, ਤੀਜੇ ਪਾਤਸ਼ਾਹ ਜੀ ਬਹੁਤ ਵਧੀਆ ਐਡੇ ਮਹਾਨ ਦੇ।
ਸੁੱਚਾ ਸਿਧਾਂਤ ਹੈ। ਸਰਬੱਤ ਮਾਈ ਭਾਈ ਰਸਨਾ ਪਵਿੱਤਰ ਕਰਦੇ ਹੋਏ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਅਦਬ ਸਤਿਕਾਰ ਦੇ ਨਾਲ ਕਈ ਰੋਜ਼ਾਂ ਤੋਂ ਇਹ ਦੋ ਵੱਡੀਆਂ ਸ਼ਤਾਬਦੀਆਂ ਸਾਢੇ ਚਾਰ ਸੌ ਸਾਲਾਂ।